ਸੁਖਮਨੀ ਸਾਹਿਬ ਪੰਕਤੀ ਤੇਤੀਵੀਂ। ਪ੍ਰਭ ਕੇ ਸਿਮਰਨ ਨਿਹਚਲ ਆਸਨ, ਪ੍ਰਭ ਕੇ ਸਿਮਰਨ ਕਮਲ ਵਿਗਾਸਨ। ਨਿਹਚਲ ਆਸਨ ਤੋਂ ਭਾਵ ਮਨ ਬੁੱਧੀ ਅਡੋਲ ਹੋ ਜਾਂਦੇ ਨੇ, ਉਹ ਹਿਰਦੇ ਦੇ ਵਿੱਚ ਆਪਦੇ ਅੰਦਰੀ ਮਨ ਦੇ ਵਿੱਚ ਟਿਕਾਅ ਨਾਲ ਬੈਠ ਜਾਂਦੇ ਨੇ, ਜਿਹਨੂੰ ਬਾਣੀ ਵਿੱਚ ਦਸਵਾਂ ਦਵਾਰ ਸੰਤ ਲੋਕ ਵੀ ਕਿਹਾ, ਹਰਿਦੁਆਰ ਵੀ ਕਿਹਾ। ਤੇ ਭਗਤ ਕਬੀਰ ਜੀ ਸਮਝਾਉਂਦੇ ਆਪਾਂ ਨੂੰ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੂੰ ਤੋ ਹਰ ਕੇ ਦਵਾਰ। ਉਹ ਬਾਹਰਲੇ ਹਰਿਦੁਆਰ ਦੀ ਗੱਲ ਨਹੀਂ ਭਾਈ, ਉਹ ਹਰਿਦੁਆਰ ਜਿੱਥੇ ਹਰੀ ਹੈ, ਉਹ ਕਿੱਥੇ? ਉਹ ਸਾਡੇ ਅੰਦਰ ਹੈ, ਜਿੱਥੋਂ ਸਾਡਾ ਸਾਹ ਚੱਲਦਾ ਹੈ, ਜਿੱਥੇ ਸਾਡਾ ਜੀਵਨ ਹੈ। ਜਿਨ ਜੀਉ ਪਿੰਡ ਦੀਆ ਰਿਚ ਘਬਰਾਵੇ, ਸਭ ਘਟ ਭੀਤਰ ਹਾਟ ਚਲਾਵੇ। ਰਵਿਦਾਸ ਜੀ ਸਮਝਾਉਂਦੇ, ਜਿੱਥੇ ਸਾਡਾ ਹਾਟ ਚੱਲਦਾ, ਜਿੱਥੇ ਸਾਡਾ ਖੇਲ ਚੱਲਦਾ ਸਾਰਾ ਜੀਵਨ ਦਾ, ਉੱਥੇ ਦਾ ਪਹੁੰਚਣਾ ਆਪਾਂ ਭਾਈ, ਪਰ ਧਿਆਨ ਕਰਕੇ। ਆਓ ਸਾਰੇ ਮਿਲ ਕੇ ਇਹ ਰੱਬੀ ਬਾਣੀ ਨਾਲ ਆਪਣੇ ਜੁੜੇ ਰਹੀਏ, ਚੱਲਦੇ ਰਹੀਏ ਤੇ ਆਪਦੇ ਘਰ ਇੱਕ ਦਿਨ ਜ਼ਰੂਰ ਪਹੁੰਚਾਂਗੇ। ਸਾਡਾ ਸੰਸਾਰ ਤੇ ਆਉਣਾ ਸਫਲ ਹੋਊਗਾ।